ਹਾਂਜੀ, ਅੱਜ ਦੀ ਵੀਡੀਓ 'ਚ ਮੋਗਾ, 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 ਮੋਗੇ ਏਰੀਏ ਤੋਂ ਆਪਾਂ ਗੱਡੀਆਂ ਲੈ ਕੇ ਆਏ ਹਾਂ। ਬਹੁਤ ਘੈਂਟ ਗੱਡੀਆਂ ਨੇ ਜੀ। ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਵੀ ਆਪਣੀ ਕੋਈ ਗੱਡੀ ਚੇਂਜ ਕਰਨੀ ਆ, ਵੇਚਣੀ ਆ, ਤਾਂ ਆਪਾਂ ਨੂੰ WhatsApp ਕਰ ਸਕਦਾ ਫੋਟੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਲਾਵਾਂਗੇ। ਜੇ ਕਿਸੇ ਭਰਾ ਨੇ ਕਾਰ ਬਾਜ਼ਾਰ ਦੀ ਐਡ ਲਵਾਉਣੀ ਆ, ਉਹ ਵੀ ਲਵਾ ਸਕਦਾ। ਨੰਬਰ ਨੋਟ ਕਰ ਲਓ ਜੀ, 795 60946, 795 60946। ਇਹ 'ਤੇ ਤੁਸੀਂ ਡਿਟੇਲ ਭੇਜ ਸਕਦੇ ਹੋ। ਰੇਟ ਬਾਈ ਮਾਰਕੀਟ ਦੇ ਹਿਸਾਬ ਨਾਲ ਪਾਇਓ ਜੀ। ਤੇ ਪਹਿਲੀ ਗੱਡੀ ਦੀ ਡਿਟੇਲ ਦੇ ਦਈਏ ਤੁਹਾਨੂੰ, ਮੋਗੇ ਏਰੀਏ ਦੇ ਵਿੱਚ ਖੜ੍ਹੀ ਆ ਜੀ। ਨੰਬਰ ਇਹਦਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੂਗਾ ਗੱਡੀਆਂ ਵਾਲੇ ਵੀਰ ਦਾ। ਤੇ ਮੋਗੇ ਏਰੀਏ ਤੋਂ ਆਲਟੋ ਗੱਡੀ ਆ ਜੀ, 2010 ਮਾਡਲ ਆ ਜੀ, ਰਜਿਸਟਰ ਹੋਈ ਹੋਈ ਆ 2011 ਦੇ ਵਿੱਚ ਇਹ ਜੀ। ਸੈਕੰਡ ਓਨਰ ਆ ਜੀ ਗੱਡੀ ਇਹ। ਗੱਡੀ ਦੇ ਟਾਇਰ ਬਿਲਕੁਲ ਨਿਊ ਪਏ ਨੇ ਜੀ, 70,000 ਡਰਿਵਨ ਹੋਈ ਵੀ ਆ ਗੱਡੀ ਤੇ ਬੈਟਰੀ ਗੱਡੀ ਦੀ ਬਿਲਕੁਲ ਨਿਊ ਆ ਜੀ। ਡਿਮਾਂਡ ਰੱਖੀ ਹੋਈ ਆ ਗੱਡੀ ਦੀ 1,70,000 ਰੁਪਈਆ, ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਗੱਡੀ ਅੱਗ ਵਰਗੀ ਪਈ ਆ ਜੀ। 10 ਮਾਡਲ ਗੱਡੀ ਤੁਹਾਨੂੰ 1.70 ਦੀ ਮਿਲ ਰਹੀ ਆ। ਤੇ ਨੈਕਸਟ ਗੱਡੀ ਆਪਣੇ ਕੋਲੇ ਆ ਗਈ ਜੀ ਸਵਿਫਟ, 2010 ਦਾ ਮਾਡਲ ਆ ਜੀ ਇਹ, 2010 ਦਾ ਮਾਡਲ ਆ। ਓਨਰ ਹੈਗੀ ਆ ਸੈਕੰਡ, ਇਹ ਸੈਕੰਡ ਓਨਰ ਆ ਜੀ। ਤੇ ਡਿਮਾਂਡ ਗੱਡੀ ਦੀ ਰੱਖੀ ਹੋਈ ਆ 1,50,000 ਰੁਪਈਆ, ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਆ ਜੀ, ਏਸੀ ਹੀਟਰ ਵਰਕਿੰਗ ਦੇ ਵਿੱਚ ਆ। ਗੱਡੀ ਚਲਾ ਕੇ ਦੇਖ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਲੈ ਜਾਓ, ਆਪਣੇ ਯਾਰ ਦੋਸਤਾਂ ਨੂੰ ਲੈ ਜਾਓ, ਜਾ ਕੇ ਟਰਾਈ ਲੈ ਲਿਓ, ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਇਹ ਬਹੁਤ ਵਧੀਆ ਗੱਡੀ ਪਈ ਆ। 10 ਮਾਡਲ ਤੁਹਾਨੂੰ 1.5 ਲੱਖ ਰੁਪਏ 'ਚ ਗੱਡੀ ਮਿਲ ਰਹੀ ਆ ਜੀ। ਡਰਿਵਨ ਦੇਖ ਸਕਦੇ ਹੋ, 73 ਦੇ ਲਵੇ ਲਾਉਣੇ ਚੱਲੀ ਵੀ ਆ ਜੀ, 73। ਤੇ ਅਲਾਏ ਗੱਡੀ ਦੇ ਪਏ ਨੇ ਜੀ, ਵਧੀਆ ਪਏ ਨੇ, ਟਾਇਰ ਵਧੀਆ ਚੜ੍ਹੇ ਹੋਏ ਨੇ, ਅਲਾਈਨਮੈਂਟ ਸਸਪੈਂਸ਼ਨ ਗੱਡੀ ਦੀ ਓਕੇ ਆ ਜੀ। ਹਰਿਆਣਾ ਨੰਬਰ ਆ ਜੀ। ਜੇ ਕਿਸੇ ਭਰਾ ਨੂੰ ਗੱਡੀ ਇਹ ਪਸੰਦ ਆ ਤਾਂ ਬਾਈਆਂ ਨੂੰ ਨੀਚੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦਾ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜੀ। ਤੇ ਮੋਗੇ ਏਰੀਏ 'ਚ ਗੱਡੀ ਖੜ੍ਹੀ ਆ ਜੀ, ਇਹ ਬਹੁਤ ਵਧੀਆ ਗੱਡੀ ਆ, ਘਰੇ ਗੱਡੀ ਖੜ੍ਹੀ ਆ ਜੀ। ਜੇ ਕਿਸੇ ਭਰਾ ਨੂੰ ਪਸੰਦ ਆ ਤਾਂ ਗੱਡੀ ਪਰਚੇਜ ਜ਼ਰੂਰ ਕਰ ਸਕਦਾ ਜੀ। ਤੇ ਆਪਣਾ ਚੈਨਲ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋ ਸਕਦਾ ਜਿੱਦਾਂ ਦੀ ਗੱਡੀ ਭਾਲਦੇ ਹੋ ਤੁਸੀਂ, ਮੈਂ ਲੱਭ ਕੇ ਦੇ ਦਾਂ, ਸਬਸਕ੍ਰਾਈਬ ਕਰਕੇ ਰੱਖ ਲਿਓ। ਜੇਕਰ ਕਿਸੇ ਨੇ ਗੱਡੀ ਵੇਚਣੀ ਆ ਤਾਂ ਆਪਾਂ ਨੂੰ ਕੰਟੈਕਟ ਕਰ ਸਕਦਾ, ਫੋਟੋਆਂ ਪਾ ਸਕਦਾ ਗਾ, ਡਿਟੇਲ ਭੇਜ ਸਕਦਾ, ਆਪਾਂ ਤੁਹਾਡੀ ਐਡ। ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਕਰੋਲਾ ਕਾਰ ਆ ਗਈ, ਡੀਜ਼ਲ ਵੇਰੀਐਂਟ ਆ ਜੀ। ਮਾਡਲ ਹੈਗੀ ਆ ਇਹ 2010, ਇੰਜਣ ਗੇਅਰ ਓਕੇ ਆ ਜੀ, ਏਸੀ ਹੀਟਰ ਬਿਲਕੁਲ ਓਕੇ ਆ। ਗੱਡੀ ਦੀ ਡਿਮਾਂਡ ਰੱਖੀ ਹੋਈ ਆ 3,10,000 ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜੂ। ਵਿੱਚ ਐਂਡਰੋਇਡ ਟੱਚ ਪਲੇਅਰ ਲੱਗਿਆ, ਬੈਕ ਕੈਮਰਾ, ਗੱਡੀ ਪੇਂਟ ਦੀ ਓਰੀਜਨਲ ਪਈ ਆ, ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਪਏ ਨੇ ਜੀ।
ਤੇ ਨੈਕਸਟ ਗੱਡੀ ਆਪਣੇ ਕੋਲੇ SwiftVDI ਆ ਗਈ ਜੀ, 2015 ਮਾਡਲ। 2015 ਮਾਡਲ ਹੈਗੀ ਆ ਇਹ, ਫਸਟ ਓਨਰ ਗੱਡੀ, 3,80,000 ਰੁਪਈਆ ਡਿਮਾਂਡ ਆ ਗੱਡੀ ਦੀ। ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਜੇਕਰ ਤੁਸੀਂ ਗੱਡੀ ਇਹ ਪਰਚੇਜ ਕਰਨੀ ਆ ਤਾਂ ਜਾ ਕੇ ਟਰਾਈ ਲੈ ਸਕਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ, ਮਿਸਤਰੀ ਨੂੰ ਦਿਖਾਉਣੀ ਆ ਤਾਂ ਮਿਸਤਰੀ ਨੂੰ ਦਿਖਾ ਸਕਦੇ ਹੋ ਜੀ। ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਇਹ ਬਹੁਤ ਜ਼ਬਰਦਸਤ ਗੱਡੀ ਦੀ ਲੁੱਕ ਆ, ਵਿੱਚੋਂ ਬਿਲਕੁਲ ਸਾਫ਼ ਪਈ ਆ ਗੱਡੀ। ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ SwiftVDI 2014 model, second owner ਆ ਜੀ ਇਹ, ਸੈਕੰਡ ਓਨਰ, 2,60,000 ਰੁਪਈਆ ਗੱਡੀ ਦੀ ਡਿਮਾਂਡ ਆ ਜੀ। ਡੀਜ਼ਲ ਵੇਰੀਐਂਟ ਆ, ਦੇਖ ਸਕਦੇ ਹੋ ਇੰਜਣ ਵਧੀਆ ਪਿਆ ਜੀ ਗੱਡੀ ਦਾ, ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ, ਪਿੱਛੋਂ ਡਿੱਗੀ ਵਗੈਰਾ ਸਾਫ਼ ਪਈ ਹੈ ਜੀ ਗੱਡੀ ਦੀ, ਓਰੀਜਨਲ ਪੇਂਟ ਆ ਜੀ ਗੱਡੀ, ਦਿੱਲੀ ਨੰਬਰ ਆ। ਜੇ ਕਿਸੇ ਭਰਾ ਨੂੰ ਪਸੰਦ ਆ ਤਾਂ ਇਹ ਗੱਡੀ 2,60,000 ਰੁਪਏ 'ਚੋਂ ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜੀ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ। ਜੇਕਰ ਤੁਸੀਂ ਆਪਣੀ ਕੋਈ ਗੱਡੀ ਵੇਚਣੀ ਆ ਤਾਂ ਆਪਾਂ ਨੂੰ ਫੋਟੋਆਂ WhatsApp ਕਰ ਸਕਦਾ ਜੀ, ਤੁਹਾਡੀ ਗੱਡੀ ਆਪਾਂ ਜ਼ਰੂਰ ਵਿਕਾਵਾਂਗੇ। ਧੰਨਵਾਦ ਜੀ ਵੀਡੀਓ ਦੇਖ।